ਪਿਰਤਾ ਸ਼ੇਰਗੜ੍ਹ ਵਾਲਾ ਲਿਖਦਾ, ਉੱਚਾ ਲੰਮਾ ਕੱਦ, ਜਾਨ ਇਹਦੇ ਵਿੱਚ ਬੜੀ, ਜ਼ਿਲ੍ਹਾ ਇੱਕ ਕਪੂਰਥਲਾ, ਰੇਡ ਪੂਰੀ ਖਰੀ, ਲੋਕੀ ਕਹਿੰਦੇ ਹੱਥ ਲਾ ਕੇ ਭਾਜਾ ਭਾਜਾ ਭਾਜਾ, ਕਾਲੇ ਸੰਘੇ ਪਿੰਡ ਦਾ ਇਹ ਤਾਜਾ, ਨੈਣੋ ਜੇਤੂ ਹੈ ਕਾਲੇ ਸੰਘਿਆਂ ਦਾ ਤਾਜਾ। ਦੂਜੇ ਪਾਸੇ ਦੁਨੀਆ ਦੇ ਤੂਫਾਨ ਠੱਲਣ ਵਾਲਾ ਪਿੱਥੋਂ ਦਾ ਸ਼ੀਰਾ ਲੱਗਦਾ ਹੋਇਆ ਜੱਫਾ। ਸ਼ਾਬਾਸ਼ ਦੀ ਪੁਆਇੰਟ ਤਾਜੇ ਦਾ। ਲਓ ਮੁਕਤਸਰ ਜ਼ਿਲ੍ਹਾ, ਗੱਲ ਹੋਈ ਲੋਕ ਬੋਲੀਆਂ ਦੇ ਵਿੱਚ ਕਿ ਬੀਕਾਨੇਰੋਂ ਊਠ ਲਿਆਂਦਾ ਦੇ ਕੇ ਨੋਟ ਪਚਾਸੀ, ਸਹਿਣੇ ਦੇ ਵਿੱਚ ਝਾਂਜਰ ਬਣਦੀ, ਮੁਕਤ ਬਣਦੀ ਕਾਠੀ, ਰੱਲੇ ਦੇ ਵਿੱਚ ਬਣਦੇ ਟਕੂਏ, ਸ਼ਹਿਰ ਭਦੌੜ ਦੀ ਚਾਟੀ, ਤੂੰ ਚੜ ਜਾ ਬੋਤੇ ਤੇ ਮੰਨ ਲੈ ਭੌਰ ਦੀ ਆਖੀ। ਮੁਕਤਸਰ ਜ਼ਿਲ੍ਹੇ ਵਾਲਾ ਰਾਣੀਵਾਲ ਪਿੰਡ ਦਾ ਘੋਦੀ ਹਣੀ ਇੰਗਲੈਂਡ ਵੱਲੋਂ ਸੌ ਰੁਪਏ ਦਾ ਮਾਨ ਸਨਮਾਨ। ਆ ਮੁੰਡੇ ਦਾ ਪਿੰਡ ਉਹ ਪਿੰਡ ਹੈ ਜਿੱਥੋਂ ਦਾ ਮਣੀ ਸੰਧੂ ਚੱਠੇ ਪਿੰਡ ਦਾ, ਸੰਧੂ ਚੱਠਾ ਪਿੰਡ, ਜਿਸ ਪਿੰਡ ਦਾ ਹਰਨੇਕ ਸਿੰਘ ਸਰਪੰਚ ਹੈ ਤੇ ਇਹ ਪਿੰਡ ਕਪੂਰਥਲੇ ਜ਼ਿਲ੍ਹੇ ਵਿੱਚ ਹੈ, ਕਾਲੇ ਸੰਘਿਆਂ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਹੈ। ਲਓ ਸੁਰਖਪੁਰ ਦੇ ਦੁੱਲੇ ਦਾ ਜ਼ਿਲ੍ਹਾ ਕਪੂਰਥਲਾ, ਪੰਡਾਲ ਦੇ ਸੁੱਖੇ ਦਾ ਜ਼ਿਲ੍ਹਾ ਵੀ ਕਪੂਰਥਲਾ। ਦੂਜੇ ਪਾਸੇ ਮਣੀ ਸੰਧੂ ਝੱਠੇ ਵਾਲੇ ਦਾ ਵੀ ਜ਼ਿਲ੍ਹਾ ਕਪੂਰਥਲਾ। ਸਰਜੀਤ ਪਾਤਰ ਪੰਜਾਬੀ ਦਾ ਲੇਖਕ ਹੋਇਆ, ਉਹਦਾ ਵੀ ਜ਼ਿਲ੍ਹਾ ਕਪੂਰਥਲਾ ਤੇ ਹਰਦਾਸਪੁਰ ਦਾ ਹੈਰੀ ਕੈਨੇਡਾ ਦੇ ਵਿੱਚ ਐਮਪੀ ਹੈ, ਉਹਦਾ ਜ਼ਿਲ੍ਹਾ ਵੀ ਕਪੂਰਥਲਾ। ਦੁਨੀਆ ਦੀਵਾਨੀ ਹੈ, ਦੁਨੀਆ ਦੀਵਾਨੀ ਹੈ ਕਿ ਜੇ ਲੋਕੋ ਟੈਨਸ਼ਨ ਵਧ ਜੇ ਸਿਰ ਕਢਾ ਦਿਓ ਗੰਜਾ। ਮੇਜਰ ਬਰਾੜ ਨੇ ਦਿੱਤਾ ਟਰੈਕਟਰ, ਜੇਕਰ ਪੁੱਛੋਗੇ ਤਾਂ ਕਿਹੜਾ, ਉਹ ਟਰੈਕਟਰ ਸਵਰਾਜ ਅੱਠ ਪਚਵੰਜਾ, ਸਵਰਾਜ ਅੱਠ ਪਚਵੰਜਾ। ਲੈ ਵੀ ਕਾਲੂ ਕੀ ਸੱਦੇ ਪੱਤਰ ਨੇ। ਲਓ ਪਈ ਕਬੱਡੀ ਹੈ ਸਾਹਮਣੇ ਤਾਜੇ ਦੀ ਹੈ, ਨੈਣੋ ਜੇਤੂ ਹੈ, ਇੰਗਲੈਂਡ ਵੀ ਖੇਡਿਆ, ਨਿਊਜ਼ੀਲੈਂਡ ਵੀ ਖੇਡਿਆ, ਕੈਨੇਡਾ ਵੀ ਖੇਡਿਆ, ਪਾਉਂਡ ਵੀ ਮਿਲੇ ਨੇ, ਡਾਲਰ ਵੀ ਮਿਲੇ ਨੇ, ਜ਼ੋਰ ਲੱਗਿਆ, ਜ਼ੋਰ ਲੱਗਿਆ। ਪੁਆਇੰਟ ਜਿਹੜਾ ਧਾਵੀ ਕੋਨੀ ਰਾਣੀਵਾਲ ਦੀ ਧਰਤੀ ਦਾ, ਪੱਕੇ ਤੌਰ ਤੇ ਰਾਮਪੁਰੇ ਦੀ ਧਰਤੀ ਤੇ ਰਹਿੰਦਾ ਕਿ ਉੱਚੇ ਲੰਮੇ ਮੁੰਡੇ ਲੋਕੋ ਅੰਬਰਸਰੀਏ ਸਿੱਖੀ ਦੇ ਵਿੱਚ ਮੋਢੀ ਨੇ, ਰੂਪ ਨਗਰੀਏ ਗੁਰਦਾਸਪੁਰ ਦੇ ਨਿੱਡਰ ਮੁੰਡੇ ਘਰ ਦੀ ਕੱਢਣ ਦੇ ਸ਼ੌਂਕੀ ਤੇ ਬਠਿੰਡੇ ਵਾਲੇ ਰਫਲਾ ਰੱਖਣ ਦੇ ਆ ਸ਼ੌਂਕੀ। ਇਹ ਸ਼ੌਂਕ ਦੀ ਗੱਲ ਹੈ ਕਿਉਂਕਿ ਜ਼ਿਲ੍ਹਾ ਬਠਿੰਡਾ, ਦੂਜੇ ਪਾਸੇ ਮਣੀ ਹੈ, ਸੰਧੂ ਚੱਠਾ ਪਿੰਡ ਹੈ, ਉਧਰ ਰੁੰਮੀ ਦਾ ਮਨ ਮਾਨ ਸਨਮਾਨ ਕਰ ਰਿਹਾ ਕਿ ਚੰਗੇ ਕੰਮਾਂ ਤੋਂ ਨਹੀਂ ਉਹ ਕਦੇ ਪਿੱਛੇ ਹਟਦਾ, ਨਾਮ ਗਰਾਊਂਡਾਂ ਵਿੱਚ ਬੋਲੇਗਾ ਕਿ ਮਾਨਾ ਜੱਟ ਦਾ, ਮਾਨੇ ਜੱਟ ਦਾ। ਲਓ ਪਈ ਹੋਈ ਕਬੱਡੀ ਤੇ ਮਨਜਿੰਦਰ ਸਿੰਘ ਹੈ, ਤਿੰਨ ਜੱਫੇ ਲਾਏ ਇਸ ਨੌਜਵਾਨ ਦੇ ਰਾਮਪੁਰੇ ਦੇ ਕਬੱਡੀ ਕੱਪ ਤੇ, ਪਰ ਪੰਡਾਲ ਦੋਨੇ ਦਾ ਸੁੱਖਾ ਨਾਨੋ ਗੱਡੀ ਜਿੱਤ ਗਿਆ। ਸਾਹਮਣੇ ਪਈ ਹੋਈ ਕਬੱਡੀ ਸੁਖਵੀਰ ਸਰਾਵਾਂ ਪਿੰਡ ਹੈ, ਢਿੱਲੋਂ ਸਿੱਧੂ ਢੀੜ ਸਿੱਧ ਬਰਾੜ ਜੀ, ਰਾਜਨੀਤੀ ਵਿੱਚ ਸਿਰੇ ਦੇ ਕਰਾਰ ਜੀ, ਚਾਰੇ ਇਹ ਕੁਰਸੀ ਨੂੰ ਹੱਥ ਪਾਉਂਦੇ ਨੇ, ਟੌਰ ਨਾਲ ਜ਼ਿੰਦਗੀ ਲੋਕੋ ਜਿਉਂਦੇ ਨੇ, ਟੌਰ ਨਾਲ ਜ਼ਿੰਦਗੀ। ਬਰਾੜ ਗੋਤ ਹੈ, ਦਿਲਬਾਗ ਸਿੰਘ ਪੁੱਤ, ਕਹਿੰਦੇ ਵੀ ਦਿਲਬਾਗ ਸਿੰਘ ਦਾ ਪੁੱਤਰ ਹੈ ਸੁਖਵੀਰ ਸਰਾਵਾਂ ਦੀ ਧਰਤੀ ਦਾ। ਲਓ ਸਾਹਮਣੇ ਕੌਣ ਕਬੱਡੀ ਪਾ ਰਿਹਾ? ਉੱਚਾ ਲੰਮਾ ਕੱਦ ਹੈ। ਯਾਰ ਕਹਿੰਦੇ ਗੱਡੀ ਲਿਆਉਣੀ ਹੈ ਤੇ ਗੱਡੀ ਕਿਹੜੀ ਲਿਆਉਣੀ ਹੈ? ਆਪਾਂ ਸਫਾਰੀ ਲਿਆਉਣੀ ਹੈ। ਮੈਂ ਕਿਹਾ ਆਪਾਂ ਆਲਟੋ ਲੈ ਲਈਏ, ਬਲੈਰੋ ਲੈ ਲਈਏ, ਤੇ ਕਬੱਡੀ ਦੀ ਇਹ ਸਫਾਰੀ ਹੈ, ਕਬੱਡੀ ਦੀ ਸਫਾਰੀ ਹੈ ਪਿੱਥੋਂ ਦਾ ਸ਼ੀਰਾ, ਕਿਉਂਕਿ ਸਫਾਰੀ ਦਾ ਨਾਂ ਵੱਡਾ ਹੈ, ਪਿੱਥੋਂ ਵਾਲੇ ਸ਼ੀਰੇ ਦਾ ਸੱਸੇ ਤੇ ਨਾਂ ਵੱਡਾ ਹੈ। ਲਓ ਪਾਈ ਹੋਈ ਕਬੱਡੀ ਹੈ, ਚਾਰ ਜਾਫੀ ਤਿਆਰ ਨੇ ਕਿ ਅਜੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ, ਅਜੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਸ਼ਾਬਾ ਕਬੱਡੀ, ਜਿੰਦਾਬਾਦ ਕਬੱਡੀ। ਜੱਸੀ ਇੰਗਲੈਂਡ ਸਰਬਾ ਨਾਲ ਹੈਪੀ ਢੇਸੀਆਂ, ਜੱਸੀ ਇੰਗਲੈਂਡ ਵਾਲਾ ਸੌ ਦਾ ਮਾਨ ਸਨਮਾਨ ਕਰਦਾ। ਲਓ ਸਾਹਮਣੇ ਅਗਲੀ ਕਬੱਡੀ ਰਾਣੀਵਾਲ, ਤਾਜਾ ਕਾਲੇ ਸੰਘਿਆਂ ਪਿੰਡ ਹੈ, ਤੋਚੀ ਦਾ ਪਿੰਡ ਹੈ, ਘੁੱਦੇ ਦਾ ਪਿੰਡ ਹੈ। ਨੌਜਵਾਨ ਨੇ ਪੱਟ ਦੇ ਥਾਪੀ ਮਾਰੀ ਤੇ ਵਾਹਾਂ ਜਿਹੜੀ ਹੈ ਖਿਲਾਰ ਦਿੱਤੀ ਇਹਦੇ ਪਾਈ ਹੋਈ ਕਬੱਡੀ ਤੇ ਕਿ ਜਦੋਂ ਵੈਰੀ ਅੱਤ ਲੈਣ ਚੱਕ ਹਥਿਆਰ ਕੱਢਣੇ ਪੈਂਦੇ ਆ, ਪਿੱਥੋਂ ਵਾਲਿਓ ਝੰਡੇ ਗੱਡੇ ਨਹੀਂ ਜਾਂਦੇ, ਇਹ ਤਾਂ ਗੱਡਣੇ ਪੈਂਦੇ ਆ, ਇਹ ਤਾਂ ਗੱਡਣੇ ਪੈਂਦੇ ਆ। ਝੰਡਾ ਕੱਢੇਗਾ ਕਿ ਨਹੀਂ? ਗੱਲ ਬਣੀ ਨਹੀਂ ਗੱਲ। ਪੁਆਇੰਟ ਧਾਵੀ ਦਾ, ਜਿਹੜਾ ਧਾਵੀ ਦਾ ਉੱਚਾ ਲੰਮਾ ਕੱਦ ਹੈ, ਪੱਟਾਂ ਵਿੱਚ ਜਾਨ ਹੈ, ਕਬੱਡੀ ਦਾ ਮਹਾਨ। ਇੱਕ ਪਾਸੇ ਘੁੱਦਾ ਇੰਗਲੈਂਡ ਖੇਡਿਆ, ਦੂਜੇ ਪਾਸੇ ਸੁਖਵੀਰ ਹੈ। ਫੜੀ ਹੋਈ ਬਾਂਹ ਕਿ ਬੈਠਾ ਮੇਰੀ ਬਾਂਹ ਛੱਡ ਦੇ, ਤੈਨੂੰ ਰੋਕਦੀ ਰਮਜ਼ ਨਾ ਕੋਈ, ਹੱਥ ਘੁੱਟ ਕੇ ਫੜ ਲਈ ਵੇ, ਅਜੇ ਸਾਡੀ ਉਮਰ ਨਿਆਣੀ। ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ, ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ। ਹਾਣ ਨੂੰ ਹਾਣ ਮਿਲਿਆ, ਜਵਾਨੀ ਨੂੰ ਜਵਾਨੀ ਟੱਕਰੀ ਹੈ। ਲਓ ਪਈ ਹੋਈ ਕਬੱਡੀ ਹੈ, ਚਾਰ ਜਾਫੀ ਤਿਆਰ ਨੇ, ਮੋਟੇ ਮੋਟੇ ਪੱਟ ਨੇ। ਲਓ ਇੱਕ ਪਾਸੇ ਪਿੱਥੋਂ ਦਾ ਸ਼ੀਰਾ, ਦੋ ਨੰਬਰ ਤੇ ਸੇਵਕ ਹੈ। ਹੁਣ ਗਾਂਹ ਪੈ ਚੁੱਕਿਆ ਰਾਉਕੋਟ ਦੀ ਧਰਤੀ ਤੇ ਸੇਵਕ, ਸੇਵਕ ਨੌਜਵਾਨ, ਪਰ ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ। ਸਾਹਮਣੇ ਪਈ ਹੋਈ ਕਬੱਡੀ ਹੈ, ਚਾਰ ਜਾਫੀ ਪੂਰੀ ਤਰ੍ਹਾਂ ਤਿਆਰ ਨੇ ਕਿ ਮੰਜ਼ਿਲ ਤੇ ਪਹੁੰਚ ਕੇ ਵੀ ਨਾ ਸੋਚੀ ਕਿ ਮੈਂ ਕਿੰਨੀ ਦੂਰ ਆ ਗਿਆ, ਉੱਥੇ ਖੜ ਕੇ ਵੀ ਸੋਚੀ ਕਿ ਅਜੇ ਮੰਜ਼ਿਲ ਬਹੁਤ ਦੂਰ ਪਿਆ, ਮੰਜ਼ਿਲ ਬਹੁਤ ਦੂਰ ਪਿਆ। ਫਿਰ ਲੋਕ ਮਾਰਦੇ ਤਾੜੀਆਂ ਜਦ ਚੰਗੇ ਚੰਗੇ ਜਾਫੀ ਧਾਵੀਆਂ ਮੂਹਰੇ ਅੜਦੇ। ਜਾਗ ਬਿਨਾ ਦੁੱਧ ਲੋਕੋ ਜੰਮਦੇ ਨਹੀਂ, ਬਸ ਲਾਲ ਹੋ ਜਾਂਦੇ ਆ ਕੱਢਦੇ ਕੱਢਦੇ। ਜਾਗ ਬਿਨਾ ਦੁੱਧ ਜੰਮਦੇ ਨਹੀਂ, ਬਾਕੀ ਜਾਗ ਬਿਨਾ ਦੁੱਧ ਨਹੀਂ ਜੰਮਿਆ ਕਰਦੇ। ਬਿਨਾ ਗੁਰੂ ਤੋਂ, ਬਿਨਾ ਕੋਚਾਂ ਤੋਂ ਮੱਤ ਨਹੀਂ ਆਉਂਦੀ, ਭਾਵੇਂ ਕੋਈ ਵੀ ਕੰਮ ਹੈ। ਲੋ ਪਈ ਹੋਈ ਕਬੱਡੀ ਮਣੋ ਮਣੀ ਸੰਧੂ ਚੱਠੇ ਦੀ ਧਰਤੀ ਦਾ ਵੱਧ ਕੇ ਕਬੱਡੀ ਪਾ ਰਿਹਾ ਸੰਧੂ ਚੱਠਾ ਪਿੰਡ ਪ੍ਰਦੀਪ ਸਿੰਘ ਕਾਲੇ ਸੰਘਿਆਂ ਦੇ ਲਾਗੇ ਕਰਕੇ ਪਿੰਡ ਹੈ। ਲੋ ਪਈ ਹੋਈ ਕਬੱਡੀ ਤੇ ਦੂਜੇ ਪਾਸੇ ਕੌਣ ਹੈ? ਸੇਵਕ ਹੈ। ਲੈ ਵੀ ਟਹਿਣਿਆ ਫੋਟੋ ਖਿੱਚ, ਬੜਾ ਸੋਹਣਾ, ਬੜਾ ਸੋਹਣਾ ਲੱਗਦਾ ਜੱਫਾ ਲਾਉਂਦਾ, ਪਰ ਪੁਆਇੰਟ ਜਿਹੜਾ ਉਹ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ। ਅਗਲੀ ਕਬੱਡੀ ਮੈਦਾਨ ਦੇ ਵਿੱਚ ਬਰਾੜਾਂ ਦਾ ਮੁੰਡਾ ਕਿ ਉਹ ਪੁੱਤ ਬਰਾੜਾਂ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ। ਗਾਗੋ ਰੈਂਕਿਆ ਕਹਿ ਗਿਆ ਕਾਲੇ ਨੂੰ, ਨਹੀਂ ਛੱਡਣਾ ਸੁੱਕਾ ਜਵਾਨਾ। ਇੱਕ ਬਾਗਾ ਮਲਕਿਆਂ ਦਾ ਜੱਫੇ ਲਾਉਂਦਾ ਗਰਮੀ ਖਾ ਕੇ, ਆ ਸਿੰਘ ਫਸ ਗਏ ਕੁੰਡੀਆਂ ਦੇ। ਮਿੱਤਰਾ ਵਹਿ ਜਾ ਗੋਡੀ ਲਾ ਕੇ, ਲਾ ਵੀਰੇ ਦਾ ਗਾਣਾ ਦੁਨੀਆ ਨੇ ਮਕਬੂਲ ਕੀਤਾ। ਲਓ ਸਾਹਮਣੇ ਤਾਜਾ ਨੌਜਵਾਨ ਹੰਦਿਆਂ ਵੱਲ ਵਧਿਆ ਤੇ ਨੌਜਵਾਨ ਨੇ ਕਲੀ ਲਾਈ ਹੱਥਾਂ ਨੂੰ, ਫਿਰ ਨੌਜਵਾਨ ਧਾਵਾ ਬੋਲਿਆ ਤੇ ਧਾਵੇ ਦਾ ਜਾਫੀ ਡਟ ਕੇ ਮੁਕਾਬਲਾ ਕਰਨਗੇ ਜਾਂ ਨਹੀਂ, ਉਹ ਸਮਾਂ ਦੱਸੇਗਾ। ਕਿ ਜੋ ਤੂੰ ਤੀਰ ਨਿਸ਼ਾਨੋਂ ਖੁੰਝ ਜੇ, ਉਹ ਕਾਹਦਾ ਇਹ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾਂ ਕਰਜੇ ਵਾਰ। ਪਹਿਲਾ ਵਾਰ ਕੀਤਾ ਪਰ ਵਾਰ ਨੂੰ ਠੱਲ ਪਾਉਣੀ ਹੈ, ਉਹ ਕਿੱਦਾਂ ਪਵੇਗੀ ਇਹ ਸਮੇਂ ਦੀਆਂ ਗੱਲਾਂ ਨੇ। ਦੂਜੇ ਪਾਸੇ ਸੇਵਕ ਹੈ ਕਿ ਗੱਲ ਹੈ ਸੁਣਾਉਂਦਾ ਸੱਚੀ ਗੱਗੀ ਮਾਨ ਮਰ ਜਾਣਾ, ਕਿ ਜਾਫੀ ਟੌਪ ਦਾ ਇਹ ਲੋਕੋ ਸਰਾਵਾਂ ਸੇਵਕ ਵੱਢ ਖਾਣਾ, ਦੁਨੀਆ ਵੱਢ ਖਾਣਾ ਕਹਿੰਦੀ ਹੈ, ਬੰਦੇ ਮਾਰ ਕਹਿੰਦੀ ਹੈ। ਲਓ ਸੇਵਕ ਨਾਲ ਸਰਬਾ ਇੰਗਲੈਂਡ ਵਾਲਾ ਸੌ ਰੁਪਏ ਦਾ ਮਾਨ ਸਨਮਾਨ, ਨਾਲ ਜੱਸੀ ਹੈਪੀ ਢੇਸੀ ਹੈ। ਉਧਰ ਦਰਸ਼ੀ ਹੈ ਜਲਾਲ ਦੀ ਵਾਲ ਪਿੰਡ ਮਨਜੋਤ ਲੋਹਲ, ਦੇਵੀ ਸੰਧੂ ਹੈ, ਨਾਲ ਧੀਰਾ ਸੰਧੂ ਹੈ। ਸਾਰੇ ਵੀਰਾਂ ਦਾ ਧੰਨਵਾਦ ਹੈ, ਸਵੇਰ ਤੋਂ ਲੈ ਕੇ ਮੈਚਾਂ ਦਾ ਆਨੰਦ ਲੈ ਰਹੇ ਨੇ। ਲਓ ਸੁਖਵੀਰ ਦੀ ਪਈ ਹੋਈ ਕਬੱਡੀ ਤੇ ਚਾਰ ਜਾਫੀ, ਪਰ ਪੁਆਇੰਟ ਜਿਹੜਾ ਗੁਲਜ਼ਾਰ ਸਿੰਘ ਦੀ, ਗੁਲਜ਼ਾਰ ਦੀ ਮਾਮੇ ਦਾ ਪੁੱਤ ਆਖਦਾ ਕਿ ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਖਾਦੀ ਰੱਜ ਕੇ ਖੁਰਾਕ ਜਿਹੜੀ ਮਾਂ ਨੇ ਰਲਾਈ, ਸ਼ੌਂਕ ਪੂਰੇ ਬਾਪੂ ਨੇ ਕੀਤੇ ਟੋਟ, ਕਿਸੇ ਚੀਜ਼ ਦੀ ਨਾ ਆਈ। ਵੇਖਿਆ ਨਹੀਂ ਕਦੇ ਮੋੜ ਅੱਡੇ ਉੱਤੇ ਖੜ ਕੇ ਦੌੜ ਕੋਚ ਨੇ ਲਵਾਈ ਲੋਕੋ, ਮੋਟਾ ਡੰਡਾ ਫੜ ਕੇ ਨਾਲੇ ਪੀਤਾ ਦੁੱਧ ਕਾੜਦੀ ਦਾ ਠਾਰ ਠਾਰ ਲੋਕੋ, ਇੰਜ ਬਣਦਾ ਇੰਜ ਬਣਦਾ ਪਿੱਥੋਂ ਵਰਗਾ ਸਟਾਰ ਲੋਕੋ, ਇੰਜ ਬਣਦਾ ਪਿੱਥੋਂ ਵਾਲੇ ਸ਼ੀਰੇ ਵਰਗਾ ਸਟਾਰ ਲੋਕੋ। ਸਟਾਰ ਹੈ ਕਬੱਡੀ ਦਾ, ਯੋਧਾ ਹੈ ਕਬੱਡੀ ਦਾ, ਕਿ ਚੜ੍ਹਦੀ ਵਰੇਸ ਮੁੰਡਾ ਖੇਡਦਾ ਕਬੱਡੀ ਹੋਵੇ, ਖਾ ਕੇ ਖੁਰਾਕਾਂ ਲਾਉਂਦਾ ਧਰਤੀ ਢਾਡੀ ਹੋਵੇ। ਜਦੋਂ ਸੁਣਦੀ ਹੈ ਤਾੜੀ ਲੋਕੋ ਕਿਸੇ ਬਾਬੇ ਦੀ, ਖੇਡ ਹੈ ਕਬੱਡੀ ਲੋਕੋ ਪਹਿਲੇ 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 ਦਾਬੇ ਦੀ। ਰਸੂਲਪੁਰੀਆ ਕਾਲੂ ਪਾਣੀ ਦੀ ਬੋਤਲ ਲੈ ਕੇ ਬੈਠਾ ਤੇ ਨੌਜਵਾਨ ਨਿਗਾਹ ਟਿਕਾਈ ਬੈਠਾ ਕਿ ਕਬੱਡੀ ਘੋਨੀ ਨੇ ਪਾ ਦਿੱਤੀ ਹੈ। ਲਾ ਵੀ ਕਾਲੂ ਸਿੰਘ ਪਈ ਹੋਈ ਕਬੱਡੀ ਤੇ ਕੌਣ ਨੌਜਵਾਨ ਲਾਵੇਗਾ ਜਫਾ। ਉਧਰ ਰੈਂਕਾ ਚੱਕ ਭਾਈ ਕਹਿੰਦਾ ਬਿੱਟੂ ਹੈ, ਦੂਜੇ ਪਾਸੇ ਮਨਜਿੰਦਰ ਸਿੰਘ ਹੈ, ਪਰ ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਕਾਲੇ ਸਿੰਘ ਪਿੰਡ ਦਾ, ਕਪੂਰਥਲਾ ਜ਼ਿਲ੍ਹਾ, ਪ੍ਰਸਿੱਧ ਖਿਡਾਰੀਆਂ ਦਾ ਜ਼ਿਲ੍ਹਾ, ਫੜਿਆ ਹੋਇਆ ਗਿੱਟਾ ਝਾਂਜਰਾਂ ਵਾਲੇ ਗਿੱਟੇ ਦੀ ਗੱਲ ਹੋਈ ਕਿ ਰੜਕੇ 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 ਮੈਂ ਪਟਵਾਰੀ ਦੀ ਲੈ ਗਏ ਚੋਰ ਫੜ ਕੇ। ਕਈਆਂ ਨੇ ਲੋਕੋ ਖੁਸ਼ੀ ਮਨਾਈ, ਕਈ ਰੋਏ ਮੱਥੇ ਤੇ ਹੱਥ ਧਰ ਕੇ। ਝਾਂਜਰ ਪਤਲੋ ਦੀ ਵਿੱਚ ਗਿੱਧੇ ਦੇ ਛਣਕੇ। ਝਾਂਜਰ ਵਾਲਾ ਗਿੱਟਾ ਕੈਦ ਕੀਤਾ, ਵਧੀ ਹੋਈ ਕੈਂਚੀ ਹੈ ਕਿ ਗੱਗੀ ਮਾਰਦਾ ਉੱਚੀ ਹੈ ਆਵਾਜ਼। ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ। ਲਓ ਪਈ ਹੋਈ ਕਬੱਡੀ ਸਰਾਵਾਂ ਦੇ ਸੁਖਵੀਰ ਦੀ ਹੈ। ਚਾਰ ਜਾਫੀ ਤਿਆਰ ਨੇ। ਕਪੂਰਥਲਾ ਜ਼ਿਲ੍ਹੇ ਦਾ ਕਾਲੇ ਸੰਘਿਆ ਪਿੰਡ ਹੈ, ਜਿੱਥੇ ਦਾ ਸੰਦੀਪ ਸਿੰਘ ਸਰਪੰਚ ਹੈ। ਲੋ ਦੁਨੀਆ ਨੱਚਦੀ ਹੈ, ਦੁਨੀਆ ਟੱਪਦੀ ਹੈ, ਦੁਨੀਆ ਹੱਸਦੀ ਹੈ, ਦੁਨੀਆ ਬੱਲੇ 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 ਕਰਦੀ ਹੈ। ਵਾਹ, ਮਾਂ ਖੇਡ ਕਬੱਡੀ ਦਾ ਸਵਾਦ ਆ ਗਿਆ ਕਿ ਮਹਿਫਲ ਦੀ ਜਿੰਦ ਜਾਨ ਪੰਜਾਬੀ। ਸ਼ੇਰ ਨੇ ਗੱਲਾਂ ਨੂੰ ਗਿੱਦੜ ਸ਼ੇਰ ਨਹੀਂ ਬਣਦੇ ਕਦੇ, ਰੰਗਾ ਕੇ ਖੱਲਾਂ ਨੂੰ ਗਿੱਦੜ ਸ਼ੇਰ ਨਹੀਂ ਬਣਿਆ ਕਰਦੇ। ਉਧਰ ਰੂਮੀ ਦਾ ਮਾਨਾ ਗੋਡੇ ਭਾਰ ਹੋਇਆ ਬੈਠਾ, ਮਾਨ ਸਨਮਾਨ ਕਰ ਰਿਹਾ। ਲੋ ਪਾਈ ਹੋਈ ਕਬੱਡੀ ਨਾਲ ਗੁਰਦੀਪ ਰਾਏ, ਜੱਗੀ ਜਲਵਾਣਾ ਤੇ ਭੁਪਿੰਦਰ ਸਿੰਘ ਜੀ ਗਰੇਵਾਲ ਗ੍ਰੀਨ ਸਿਟੀ ਵਾਲੇ ਆ। ਬੂਟਾ ਛਾਪਾ ਦੂਜੇ ਪਾਸੇ ਮਾੜੀ ਸੰਧੂ ਝੱਠੇ ਦੀ ਧਰਤੀ ਦਾ ਨੌਜਵਾਨ, ਕੋਸ਼ਿਸ਼ ਜਾਰੀ ਹੈ। ਲਓ ਅੱਜ ਪੂਰਾ ਚਾਅ ਚੜਿਆ ਬੂਟੇ ਨੂੰ ਕਿ ਕਿਹਨੂੰ ਦੇਊ ਪਲਟੀਨਾ, ਕਿਹਨੂੰ ਦਬਾਊ ਬੁਲਟ ਤੇ ਆ ਝੂਟਾ। ਕਿ ਕਬੱਡੀ ਦਾ ਉਸਤਾਦ, ਕਬੱਡੀ ਦਾ ਬਾਦਸ਼ਾਹ ਏ ਛਾਪੇ ਪਿੰਡ ਦਾ ਏ ਬੂਟਾ। ਕਬੱਡੀ ਦਾ ਮਹਾਕੁੰਭ ਕਰਵਾਉਣ ਵਾਲਾ ਇਨਸਾਨ ਅੱਜ ਪੰਜਾਬ ਦਾ ਇੱਕ ਯਾਦਗਾਰੀ ਟੂਰਨਾਮੈਂਟ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਟੂਰਨਾਮੈਂਟ ਦਾ ਇਤਿਹਾਸ ਵਿੱਚ ਨਾਂ ਲਿਖਿਆ ਜਾ ਚੁੱਕਿਆ, ਕਿਉਂਕਿ ਦੁਨੀਆ ਯਾਦ ਕਰਿਆ ਕਰੇਗੀ, ਦੁਨੀਆ ਬੱਚਿਆਂ ਨੂੰ ਦੱਸਿਆ ਕਰੇਗੀ ਕਿ ਕਿੱਦਾਂ ਚਾਰ ਮੋਟਰਸਾਈਕਲ ਰੱਖੇ ਸੀ, ਇਕਹੱਤਰ ਇਕਵੰਜਾ ਪ੍ਰਾਈਜ਼ ਸੀ, ਤੇ ਦੁਨੀਆ ਫਿਰ ਯਾਦ ਕਰਿਆ ਕਰੇਗੀ ਕਿੱਦਾਂ ਮਣੀ ਸੰਧੂ ਝੱਠੇ ਨੇ ਕਬੱਡੀ ਪਾਈ ਸੀ। ਲਓ ਸਾਹਮਣੇ ਘੋਂਡੀ ਰਾਣੀਵਾਲ ਦੀ ਧਰਤੀ ਦਾ ਅਗਲੀ ਕਬੱਡੀ ਪਾ ਰਿਹਾ। ਚਾਰ ਜਾਫੀ ਤਿਆਰ ਨੇ। ਉਧਰ ਸਣੀ ਪਿਆਰ ਕਰਦਾ ਕਬੱਡੀ ਨੂੰ, ਬੂਟੇ ਛਾਪੇ ਦਾ ਸੁਪੁੱਤਰ ਹੈ, ਸਾਬੀ ਵਰਗੇ ਗਿੰਨੀ ਵਰਗੇ। ਸਰਬਾ ਇੰਗਲੈਂਡ ਬੈਠਾ ਕਿ ਆਪ ਬਹਿ ਗਏ ਹੋ ਬਲੈਤ ਵਿੱਚ ਜਾ ਕੇ ਦੇ ਗਏ ਰੁਮਾਲ ਕੱਢਣਾ, ਆਪ ਬਹਿ ਗਏ ਹੋ ਬਲੈਤ ਵਿੱਚ ਜਾ ਕੇ ਦੇ ਗਏ ਰੁਮਾਲ ਕੱਢਣਾ। ਸੁਣ ਸਰਬਿਆ ਓਏ ਤੂੰ ਤੁਰ ਗਿਆ ਬਲੈਤ, ਅਸੀਂ ਖੇਡ ਨੂੰ ਨਹੀਂ ਛੱਡਣਾ, ਆਪ ਬਹਿ ਗਏ ਬਲੈਤ ਵਿੱਚ ਜਾ ਕੇ। ਲਓ ਪਈ ਸੀ ਤਾਜੇ ਦੀ ਕਬੱਡੀ ਹੈ, ਪੱਟ ਦੇ ਅੰਦਰਲੇ ਪਾਸੇ ਥਾਪੀ ਮਾਰੀ ਹੈ, ਲਾਲ ਨਿੱਕਰ ਵਿੱਚ ਚਿੱਟੀ ਧਾਰੀ ਹੈ। ਪਿੱਥੋਂ ਵਾਲਿਆ ਹੁਣ ਤੇਰੀ ਵਾਰੀ ਹੈ, ਤੇਰੀ ਵਾਰੀ ਹੈ। ਲਓ ਮਨਜਿੰਦਰ ਪੁਆਇੰਟ ਤਾਜੇ ਦਾ, ਪੁਆਇੰਟ ਤਾਜੇ ਦਾ।
ਹਲੋ ਮੁਲਾਜ਼ਮ ਵੀਰਾਂ ਨੂੰ ਬੇਨਤੀ ਹੈ ਪਿੱਛੇ ਨੂੰ ਕਰ ਦੇਣ ਜੀ ਦਰਸ਼ਕਾਂ ਨੂੰ।
ਲਓ ਸਰਾਵਾਂ ਦਾ ਸੁਖਵੀਰ ਹੈ, ਪਰ ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ।
ਅਗਲੀ ਕਬੱਡੀ ਮੈਦਾਨ ਦੇ ਵਿੱਚ ਮਣੀ ਸੰਧੂ ਝੱਠੇ ਦੀ ਧਰਤੀ ਦਾ, ਜ਼ਿਲ੍ਹਾ ਕਪੂਰਥਲਾ। ਅੱਠ ਲੱਖ ਤੇ ਸੋਲਾਂ ਹਜ਼ਾਰ ਆਬਾਦੀ ਹੈ ਜ਼ਿਲ੍ਹਾ ਕਪੂਰਥਲਾ ਦੀ, ਦੋ ਸੌ ਤੇਰਾਂ ਕੁ ਪਿੰਡ ਨੇ। ਲੋ ਪਾਈ ਹੋਈ ਕਬੱਡੀ ਹੈ, ਨੱਚਦਾ ਟੱਪਦਾ ਹੱਸਦਾ, ਡੋਲੇ ਤੇ ਬੰਨ੍ਹਿਆ ਹੋਇਆ ਤਵੀਤ ਹੈ, ਪਾਈ ਹੋਈ ਕਬੱਡੀ ਹੈ। ਲਓ ਚੌ ਜਾਫੀਆਂ ਦੇ ਵਿੱਚੋਂ ਕੌਣ ਲਾਵੇਗਾ ਜੱਫਾ, ਇਹ ਗੱਲ ਸਮੇਂ ਦੀ ਹੈ। ਪਾਈ ਹੋਈ ਕਬੱਡੀ, ਆਹ ਮੁੰਡਾ ਵੀ ਬਾਈ ਕੁ ਸਾਲ ਉਮਰ ਹੈ, ਨਾਮ ਸੇਵਕ ਹੈ, ਕਬੱਡੀ ਦੇ ਮੈਦਾਨਾਂ ਦਾ ਕਿੰਗ ਹੈ, ਕਬੱਡੀ ਦੇ ਮੈਦਾਨਾਂ ਦਾ ਯੋਧਾ।
ਹੈਲੋ।
ਮੈਚ ਸਮਾਪਤ ਹੈ। ਰਾਮਪੁਰੇ ਦਾ ਇਤਿਹਾਸ ਫਿਰ ਦੁਹਰਾਇਆ ਜਾਵੇਗਾ ਜਾਂ ਨਹੀਂ, ਇਹ ਉਡੀਕ ਕਰਨੀ ਪਵੇਗੀ, ਇਹ ਉਡੀਕ ਕਰਨੀ ਪਵੇਗੀ। ਕਾਲੇ ਸੰਘਿਆਂ ਦੀ ਟੀਮ ਸਰਾਵਾਂ ਦੇ ਪੁਆਇੰਟ ਚੌਦਾਂ। ਲੈ ਵੀ ਮਾਨਿਆ, ਕਾਲੇ ਸੰਘਿਆਂ ਦੀ ਟੀਮ ਦੇ ਪੁਆਇੰਟ ਜਿਹੜੇ ਸਾਢੇ।